ਇਹ ਜਿਹੜੀ ਸਕੂਲ ਬਿਲਡਿੰਗ ਹੈ, ਇਹ ਕਿਸੇ ਪ੍ਰਾਈਵੇਟ ਸਕੂਲ ਦੀ ਨਹੀਂ ਹੈ, ਇਹ ਹੈ ਪੰਜਾਬ ਦੇ ਸਰਕਾਰੀ ਸਕੂਲ ਦੀ school of eminence Indrapuri Ludhiana। ਇਸ ਸਕੂਲ ਦੇ ਵਿੱਚ ਹਰ ਇੱਕ A one facilities private school ਨਾਲੋਂ ਵੱਧ ਜਿਹੜੀ ਕਿ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਮਿਲਦੀ ਹੈ।
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ, ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਤੁਹਾਨੂੰ ਦੱਸ ਦਈਏ, school of eminence ਦੇ ਵਿੱਚ ਜਿਸ ਤਰ੍ਹਾਂ swimming pool ਵੀ ਹੈ, ਇੱਥੇ ਕਿ ਜਿਹੜੇ ਵੀ ਬੱਚੇ ਚਾਹੁੰਦੇ ਨੇ ਕਿ ਇਸ ਫੀਲਡ ਦੇ ਵਿੱਚ ਜਾਣ ਜਾਂ ਸਵੀਮਿੰਗ ਦੇ ਵਿੱਚ ਉਹ ਅੱਗੇ ਜਾ ਕੇ ਜੇ ਨਾਮ ਰੌਸ਼ਨ ਕਰਨ ਜਾਂ ਕਿਸੇ ਨੂੰ ਵੀ ਸ਼ੌਂਕ ਹੈ, ਤਾਂ ਉਹ ਇਸ school of eminence ਦੇ ਵਿੱਚ ਉਹ ਜਿਹੜਾ ਸ਼ੌਂਕ ਉਹ ਬੱਚਿਆਂ ਦਾ ਪੂਰਾ ਹੋਵੇਗਾ। ਇਸ ਸਕੂਲ ਦੇ ਵਿੱਚ ਲਾਨ ਟੈਨਿਸ ਵੀ ਹੈ, ਜਿੱਥੇ ਕਿ ਬੱਚੇ ਲਾਨ ਟੈਨਿਸ ਖੇਡ ਸਕਦੇ ਨੇ। ਵਾਲੀਬਾਲ ਗਰਾਊਂਡ ਵੀ ਮੌਜੂਦ ਹੈ, swimming pool ਵੀ ਮੌਜੂਦ ਹੈ, ਹੈਂਡਬਾਲ ਵੀ ਖੇਡ ਸਕਦੇ ਨੇ, ਬਾਸਕਟਬਾਲ ਗਰਾਊਂਡ ਵੀ ਤੇ ਨਾਲ ਹੀ ਬਹੁਤ ਹੀ ਸੋਹਣਾ ਪਾਰਕ ਵੀ ਮੌਜੂਦ ਹੈ। Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਤਸਵੀਰਾਂ ਦੇ ਵਿੱਚ ਜੋ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹ ਜਿਹੜੀ ਸਕੂਲ ਬਿਲਡਿੰਗ ਹੈ, ਇਹ ਕਿਸੇ ਪ੍ਰਾਈਵੇਟ ਸਕੂਲ ਦੀ ਨਹੀਂ ਹੈ, ਇਹ ਹੈ ਪੰਜਾਬ ਦੇ ਸਰਕਾਰੀ ਸਕੂਲ ਦੀ school of eminence Indrapuri Ludhiana। ਤਾਂ ਇਹ ਜਿਹੜਾ ਕਿ ਸਰਕਾਰੀ ਸਕੂਲ school of eminence ਲੁਧਿਆਣੇ ਦਾ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਬੱਚੇ ਜਿਹੜੇ ਕਿ ਇੱਥੇ ਪੜ੍ਹਨ ਆਉਂਦੇ ਨੇ। ਤੇ ਨਾਲ ਸਭ ਤੋਂ ਪਹਿਲਾਂ ਗੱਲ ਆਉਂਦੀ ਕਿ ਜਿਹੜੇ ਸਰਕਾਰੀ ਸਕੂਲ ਦੇ ਵਿੱਚ ਜਿਹੜੀ ਕਿ ਫੈਸਿਲਿਟੀਜ਼ ਬੱਚਿਆਂ ਨੂੰ ਨਹੀਂ ਮਿਲਦੀ, ਨਾ ਬੁੱਕਸ ਚੱਜ ਦੀਆਂ, ਨਾ ਬੈਠਣ ਦੀ ਜਗ੍ਹਾ ਤੇ ਨਾ ਹੀ ਜਿਹੜਾ ਕਿ ਸਪੋਰਟਸ ਦੀ ਵੀ ਜੇ ਗੱਲ ਛੱਡੀ, ਸਪੋਰਟਸ ਵੀ ਨਹੀਂ ਕੋਈ ਖੇਡਿਆ ਜਾਂਦਾ ਬੱਚਿਆਂ ਦੇ ਵੱਲੋਂ। ਇਸ ਦੇ ਨਾਲ ਹੀ ਹਾਈਜੀਨ ਬਿਲਕੁਲ ਨਹੀਂ ਹੁੰਦਾ। ਪਰ ਇਹ ਸਾਰੀ ਸ਼ਿਕਾਇਤਾਂ ਜਿਹੜੀ ਕਿ ਸਾਫ਼ ਜਿਹੜੀ ਖਤਮ ਹੋ ਜਾਂਦੀ ਇਸ ਸਕੂਲ ਦੇ ਵਿੱਚ, ਕਿਉਂਕਿ ਪਿੱਛੇ ਜੋ ਬਿਲਡਿੰਗ ਦੇਖ ਰਹੇ ਹੋ, ਇਸ ਸਕੂਲ ਦੇ ਵਿੱਚ ਹਰ ਇੱਕ A one facilities private school ਨਾਲੋਂ ਵੱਧ ਜਿਹੜੀ ਕਿ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ ਮਿਲ ਰਹੀ ਹੈ। ਅੰਦਰ ਜਾ ਕੇ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਉਂਦੇ ਹਾਂ। ਤਾਂ swimming pool ਦੀ ਵੀ ਜੇ ਗੱਲ ਕੀਤੀ ਜਾਵੇ, ਪ੍ਰਾਈਵੇਟ ਸਕੂਲ ਵੀ ਕੁਝ ਹੀ ਨੇ ਜਿਨ੍ਹਾਂ ਦੇ ਵਿੱਚ ਜਿਹੜਾ swimming pool ਹੈ, ਪਰ ਤੁਹਾਨੂੰ ਦੱਸ ਦਈਏ school of eminence ਦੇ ਵਿੱਚ ਜਿਸ ਤਰ੍ਹਾਂ swimming pool ਵੀ ਹੈ, ਇੱਥੇ ਕਿ ਜਿਹੜੇ ਵੀ ਬੱਚੇ ਚਾਹੁੰਦੇ ਨੇ ਕਿ ਇਸ ਫੀਲਡ ਦੇ ਵਿੱਚ ਜਾਣ ਜਾਂ ਸਵੀਮਿੰਗ ਦੇ ਵਿੱਚ ਉਹ ਅੱਗੇ ਜਾ ਕੇ ਜੇ ਨਾਮ ਰੌਸ਼ਨ ਕਰਨ ਜਾਂ ਕਿਸੇ ਨੂੰ ਵੀ ਸ਼ੌਂਕ ਹੈ, ਤਾਂ ਉਹ ਇਸ school of eminence ਦੇ ਵਿੱਚ ਉਹ ਜਿਹੜਾ ਸ਼ੌਂਕ ਉਹ ਬੱਚਿਆਂ ਦਾ ਪੂਰਾ ਹੋਵੇਗਾ। Swimming pool ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਸੁਥਰਾ, A one ਜਿਹੜੀ ਕਿ ਫੈਸਿਲਿਟੀਜ਼ ਇਸ ਸਕੂਲ ਦੇ ਵਿੱਚ ਮਿਲ ਰਹੀ ਹੈ ਬੱਚਿਆਂ ਨੂੰ। ਤਾਂ ਇਹ ਨਹੀਂ ਕਿ ਹਾਈਜੀਨਿਕ ਨਹੀਂ ਹੈਗਾ, ਤੁਸੀਂ ਤਸਵੀਰਾਂ 'ਚ ਖੁਦ ਆਪ ਦੇਖ ਸਕਦੇ ਹੋ ਕਿ ਪਾਣੀ ਵੀ ਕਿੰਨਾ ਸਾਫ਼ ਹੈ। ਤਾਂ ਇਹ swimming pool ਤੁਹਾਨੂੰ ਦੱਸ ਦਈਏ school of eminence ਦੇ ਵਿੱਚ ਹੈ, ਜਿੱਥੇ ਕਿ ਜਿਹੜੇ ਬੱਚੇ ਨੇ ਉਹ ਸਵੀਮਿੰਗ ਜਿਹੜਾ ਕਿ ਇਹ ਸਿੱਖ ਰਹੇ ਨੇ ਤੇ ਉੱਥੇ ਇਹ ਹੁੰਦਾ ਹੈ ਕਿ ਉਹਨਾਂ ਨੂੰ ਇੱਕ ਮੌਕਾ ਚਾਹੀਦਾ ਹੁੰਦਾ ਨਾ ਕਿ ਮੌਕਾ ਇੱਕ ਮਿਲ ਜੇ ਤਾਂ ਜੋ ਜਾ ਕੇ ਅੱਗੇ ਇਸ ਚੀਜ਼ ਦੇ ਵਿੱਚ ਵਧਣ, ਨਾਮ ਰੌਸ਼ਨ ਕਰਨ, ਤੇ ਮੌਕਾ ਜਿਹੜਾ ਕਿ ਉਹਨਾਂ ਨੂੰ ਇਸ ਸਰਕਾਰੀ ਸਕੂਲ, ਇਸ school of eminence ਦੇ ਵਿੱਚ ਮਿਲ ਰਿਹਾ। ਜਿਨ੍ਹਾਂ ਬੱਚਿਆਂ ਨੂੰ ਸ਼ੌਂਕ ਹੈ, ਉਹ ਇਸ ਜਗ੍ਹਾ ਤੇ, ਇਸ ਸਕੂਲ ਦੇ ਵਿੱਚ ਆ ਕੇ swimming pool 'ਚ ਜਿਹੜਾ ਕਿ ਸਵੀਮਿੰਗ ਸਿੱਖ ਕੇ ਅੱਗੇ ਜਾ ਸਕਦੇ ਨੇ। ਤਾਂ ਇਸ school of eminence ਦੇ ਵਿੱਚ ਕੀ ਕੀ ਚੀਜ਼ਾਂ, ਤਾਂ ਤੁਹਾਨੂੰ ਤਸਵੀਰਾਂ ਰਾਹੀਂ ਵੀ ਦਿਖਾਉਂਦੇ ਹਾਂ। ਤਾਂ ਸਭ ਤੋਂ ਪਹਿਲਾਂ ਇਸ ਸਕੂਲ ਦੇ ਵਿੱਚ ਲਾਨ ਟੈਨਿਸ ਵੀ ਹੈ, ਜਿੱਥੇ ਕਿ ਬੱਚੇ ਲਾਨ ਟੈਨਿਸ ਖੇਡ ਸਕਦੇ ਨੇ। ਵਾਲੀਬਾਲ ਗਰਾਊਂਡ ਵੀ ਮੌਜੂਦ ਹੈ, swimming pool ਵੀ ਮੌਜੂਦ ਹੈ, ਹੈਂਡਬਾਲ ਵੀ ਖੇਡ ਸਕਦੇ ਨੇ, ਬਾਸਕਟਬਾਲ ਗਰਾਊਂਡ ਵੀ, ਤੇ ਨਾਲ ਹੀ ਬਹੁਤ ਹੀ ਸੋਹਣਾ ਪਾਰਕ ਵੀ ਮੌਜੂਦ ਹੈ। ਤਾਂ ਤਸਵੀਰਾਂ ਨਾਲ ਚੱਲਦੀਆਂ ਹੋਣਗੀਆਂ ਕਿ ਸਕੂਲ ਦੇ ਵਿੱਚ ਸਿਰਫ ਇੱਕ ਗਰਾਊਂਡ ਨਹੀਂ, ਸਿਰਫ ਇੱਕ ਸਪੋਰਟਸ ਨਹੀਂ, ਹਰ ਤਰੀਕੇ ਦੇ ਸਪੋਰਟਸ ਇਸ ਸਕੂਲ ਦੇ ਵਿੱਚ ਬੱਚਿਆਂ ਦੇ ਵੱਲੋਂ ਖੇਡੇ ਜਾਂਦੇ ਨੇ। ਤੇ ਉਹੀ ਗੱਲ ਆਉਂਦੀ ਹੈ ਕਿ ਸਕੂਲ ਦੇ ਵਿੱਚ ਬੱਚੇ ਖੇਡ ਤਾਂ ਲੈਂਦੇ ਨੇ, ਪਰ ਉਹ ਚੀਜ਼ ਉਹਨਾਂ ਨੂੰ ਮਿਲਦੀ ਨਹੀਂ ਹੈ। ਬਾਸਕਟਬਾਲ ਖੇਡਣਾ ਚਾਹੁੰਦੇ ਨੇ, ਬਾਸਕਟਬਾਲਸ ਨਹੀਂ ਹੁੰਦੇ, ਪਰ ਇੱਥੇ ਹਰ ਇੱਕ ਚੀਜ਼ ਏ ਵਨ ਜਿਹੜੀ ਕਿ ਬੱਚਿਆਂ ਨੂੰ ਜਿਹੜੀ ਕਿ ਮਿਲ ਰਹੀ ਹੈ, ਏ ਵਨ ਫੈਸਿਲਿਟੀਜ਼ ਮਿਲ ਰਹੀ ਆ। Handball ground, basketball ground, swimming pool ਪੂਰੇ ਵਧੀਆ ਤਰੀਕੇ ਦੇ ਨਾਲ ਪੂਰੇ ਮੇਨਟੇਨਡ ਜਿਹੜੇ ਕਿ ਬੱਚਿਆਂ ਨੂੰ ਇੱਥੇ ਮਿਲ ਰਹੇ ਨੇ। ਬਿਲਕੁਲ ਲੱਗੂਗਾ ਹੀ ਨਹੀਂ ਕਿ ਇਹ ਕੋਈ ਸਰਕਾਰੀ ਸਕੂਲ ਹੈ, ਇਹ ਬਿਲਕੁਲ ਜਿਹੜਾ ਕਿ ਪ੍ਰਾਈਵੇਟ ਸਕੂਲ ਨਾਲੋਂ ਵੀ ਵੱਧ ਜਿਹੜੀ ਕਿ ਇੱਥੇ ਵਧੀਆ ਚੀਜ਼ਾਂ ਬੱਚਿਆਂ ਨੂੰ ਮਿਲ ਰਹੀਆਂ ਨੇ।